ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਆ। ਟਾਈਮ ਹੋ ਰਿਹਾ 4 ਵਜੇ ਦਾ, 4 ਵੱਜ ਗਏ, 5 ਮਿੰਟ ਰਹਿ ਗਏ 4 ਵਜਣ ਵਿੱਚ। ਤੇ ਮੈਂ ਲੈ ਕੇ ਆਈ ਕੱਦੂ, ਸ਼ਾਮ ਨੂੰ ਬਣਾਵਾਂਗੀ ਦੇਸੀ ਕੱਦੂ, ਦੁੱਧ ਵਾਲਾ ਕੱਦੂ ਸਬਜ਼ੀ ਬਣਾਵਾਂਗੀ। ਤੇ ਤਿੰਨ ਕੱਦੂ ਬਣਾ ਲਊ। ਪਹਿਲਾਂ ਮੈਂ ਸੋਚਿਆ ਹੋਣਗੇ ਥੋੜਾ ਜ਼ਿਆਦਾ ਹੋਊਗਾ ਜ਼ਿਆਦਾ ਸਾਨੂੰ ਇਹ, ਪਰ ਤਿੰਨੇ ਬਣਾ ਲਊ, ਬਚੀ ਕੰਮ ਆ ਜਿਵੇਂ ਫਰਿੱਜ ਵਿੱਚ ਐਂ ਰੱਖਤਾ ਨਾ, ਵਿੱਚੋਂ ਪਿਆ ਖਰਾਬ ਜਿਹਾ ਹੋ ਜਾਂਦਾ ਫਿਰ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਰਹੀ ਹਾਂ, because ਮੈਂ ਹਮੇਸ਼ਾ ਕਹਿਣਾ ਭੁੱਲ ਜਾਂਦੀ ਹਾਂ। ਮੈਂ ਸੋਚਿਆ ਵੀ ਚਲੋ ਜਿਹਨੂੰ ਅੱਛਾ ਲੱਗੂ ਆਪੇ ਸਬਸਕ੍ਰਾਈਬ ਕਰ ਲਓ, ਮੈਂ ਕਹਿੰਦੀ ਨਹੀਂ, ਪਰ ਅੱਜ ਮੈਂ ਪਹਿਲਾਂ ਹੀ ਕਹਿ ਰਹੀ ਹਾਂ, because ਜਦੋਂ ਮੈਂ ਦੇਖਦੀ ਹਾਂ ਜਿਹੜੇ ਸਬਸਕ੍ਰਾਈਬ ਜਿਹਨਾਂ ਚੈਨਲ ਕੀਤਾ ਹੋਇਆ ਉਹ ਤਾਂ ਘੱਟ ਵੀਡੀਓ ਦੇਖਦੇ ਨੇ, ਜਿਹਨਾਂ ਨਹੀਂ ਸਬਸਕ੍ਰਾਈਬ ਕੀਤਾ ਹੋਇਆ ਉਹ ਜ਼ਿਆਦਾ ਦੇਖਦੇ ਨੇ। ਬਹੁਤ ਜ਼ਿਆਦਾ ਪਰਸੈਂਟੇਜ ਡਾਊਨ ਚੱਲ ਰਹੀ ਹੈਗੀ ਦਾ। ਆਹ ਦੇਖੋ, ਵਾਚ ਟਾਈਮ not subscribed ਹੈਗੇ ਨੇ 55, ਸਬਸਕ੍ਰਾਈਬਡ 44। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਹਨਾ, ਤਾਂ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤੁਹਾਨੂੰ ਵੀਡੀਓਜ਼ ਅੱਛੀਆਂ ਲੱਗਦੀਆਂ ਤਾਂ ਤੁਸੀਂ ਦੇਖਦੇ ਹੋ, ਫਿਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਬਸਕ੍ਰਾਈਬ ਕਰਨਾ ਚੈਨਲ ਬਿਲਕੁਲ ਫ੍ਰੀ ਹੈ, ਕੋਈ ਇਹਦੇ ਚਾਰਜਿਸ ਨਹੀਂ ਹੈਗੇ। ਹੁਣ ਮੈਂ ਕੱਟਦੀ ਹਾਂ ਸਬਜ਼ੀ, ਸਬਜ਼ੀ ਬਣਾ ਦੂੰਗੀ, ਆਟਾ ਗੁੰਨ ਦੂੰਗੀ, ਵਾਕ ਕਰਨੀ ਹੈ, ਮਸ਼ੀਨ 'ਚ ਕੱਪੜਿਆਂ ਦਾ ਲੋਡ ਲਗਾਉਣਾ, ਕੱਪੜੇ ਪਏ ਧੋਣ ਵਾਲੇ, ਤੇ ਇੱਕ ਫੁੱਲੀ ਦਾ ਲੋਡ ਹੋ ਗਿਆ ਤਾਂ ਲਗਾ ਦੂੰਗੀ। ਫਿਰ ਕੱਲ੍ਹ ਨੂੰ ਨਾ ਮਾਰਨਿੰਗ ਵਿੱਚ ਬੈੱਡ ਸ਼ੀਟ ਚੇਂਜ ਕਰੂੰਗੀ, ਨਾਲ ਮੈਂ ਆਪਣੇ ਰੂਮ ਦੀ ਡਸਟਿੰਗ ਕਰਨੀ ਹੈ, ਫਿਰ ਨਾਲ ਹੀ ਮੈਂ ਡਸਟਿੰਗ ਕਰ ਲੂੰਗੀ। ਤੇ ਕੁਛ ਕੱਪੜੇ ਪੰਜ ਚਾਰ ਜਿਹੜੇ ਲਾਸਟ ਵਿੱਚ ਬਾਅਦ ਵਿੱਚ ਧੋਤੇ ਰੱਖੇ ਹੋਏ ਨੇ, ਉਹ ਬੈੱਡ ਖੋਲੂੰਗੀ ਸਵੇਰੇ, ਜਦੋਂ ਬੈੱਡ ਸ਼ੀਟ ਚੇਂਜ ਕਰੂੰਗੀ ਬੈੱਡ ਵਿੱਚ ਰੱਖ ਦੂੰਗੀ। ਸਬਜ਼ੀ ਕੱਟ ਕੇ ਸ਼ਾਮ ਦਾ ਖਾਣਾ ਦਾਣਾ ਇੱਕ ਵਾਰ ਤਿਆਰ ਕਰਦੀ। ਕੱਦੂ ਦੀ ਸਬਜ਼ੀ ਇੰਨੀ ਜ਼ਿਆਦਾ ਵਧੀਆ ਲੱਗਦੀ ਮੈਨੂੰ ਤਾਂ, ਕੱਦੂ ਸਬਜ਼ੀ ਬਹੁਤ ਵਧੀਆ ਲੱਗਦੀ। ਕਈਆਂ ਨੂੰ ਤਾਂ ਇਹ ਹੁੰਦਾ ਵੀ ਰੋਜ਼ ਰੋਜ਼ ਕੱਦੂ ਨਹੀਂ ਖਾਂਦਾ, ਤੇ ਮੈਨੂੰ ਚਾਹੇ ਰੋਜ਼ ਕੱਦੂ ਦੇ ਦਿਓ, ਮੈਨੂੰ ਬਹੁਤ ਟੇਸਟੀ ਲੱਗਦਾ ਕੱਦੂ। ਛਿੱਲ ਕੇ ਨਾ ਵਾਸ਼ ਕਰ ਲੂੰਗੀ, ਫਿਰ ਕੱਟੂੰਗੀ, ਪਹਿਲਾਂ ਛਿੱਲ ਲਾਂ ਇਹਨਾਂ ਨੂੰ ਸਾਰਿਆਂ ਨੂੰ। ਹੁਣ ਮੈਂ ਪਾਦਾ ਮਸ਼ੀਨ 'ਚ ਕੱਪੜੇ, ਤਾਂ ਕਿ ਪਤਾ ਲੱਗ ਜੂ ਵੀ ਕਿੰਨੇ ਕੁ ਕੱਪੜੇ ਨੇ ਹਨਾ, ਵੀ ਇੱਕ ਅੱਧਾ ਘੱਟ ਹੋਇਆ ਕੋਈ ਇੱਧਰ ਉੱਧਰ, ਕੋਈ ਟਾਵਲ ਜਾਂ ਕੋਈ ਹੋਰ ਕੱਪੜਾ ਕੋਈ ਚੱਕ ਕੇ ਪਾਇਆ ਜਾਂਦਾ। ਵੈਸੇ ਮੈਨੂੰ ਲੱਗਦਾ ਇੱਕ ਲੋਡ ਕੰਪਲੀਟ ਹੋ ਜੂ, ਕੁਛ ਤਾਂ ਹੈਗੇ ਨੇ, ਕੁਛ ਰਾਤ ਤੱਕ ਹੋਰ ਇਕੱਠੇ ਹੋਣਗੇ ਜਿਹੜੇ ਰਾਤ ਨੂੰ ਕੱਪੜੇ ਉਤਾਰਾਂਗੇ ਆਪਾਂ, ਅੱਜ ਪਾਏ ਹੋਏ ਨੇ। ਕਾਲਰਾਂ ਤੇ ਲੱਗੂਗਾ ਸਟੇਨ ਰਿਮੂਵਰ ਹਨਾ, ਇਹਨਾਂ ਤੇ ਸਟੇਨ ਰਿਮੂਵਰ ਲਗਾ ਕੇ ਪਾਉਂਗੀ।
ਕਾਲਰਾਂ ਤੇ ਕਫਾਂ 'ਤੇ ਲਗਾ ਰਹੀ ਹਾਂ ਸਟੇਨ ਰਿਮੂਵਰ। ਇਹ ਮੇਰਾ ਹਮੇਸ਼ਾ ਦੇ ਕੰਮ ਹੁੰਦਾ। ਹੁਣ ਨਾ ਅੱਗੇ ਸਰਦੀ ਵਿੱਚ ਤਾਂ ਦਵਿੰਦਰ ਸਵੈਟ ਸ਼ਰਟਸ ਪਾਉਂਦੇ ਹੁੰਦੇ, ਉਹਨਾਂ 'ਤੇ ਇੰਨੀ ਜ਼ਿਆਦਾ ਲੋੜ ਨਹੀਂ ਪੈਂਦੀ ਸੀ। ਹੁਣ ਮੌਸਮ ਚੇਂਜ ਹੋ ਗਿਆ, ਸ਼ਰਟਸ ਪੈਣ ਲੱਗ ਗਈਆਂ, ਤਾਂ ਕਾਲਰ ਕਫਾਂ ਦੀ ਸਫਾਈ ਰੱਖਣੀ ਜ਼ਰੂਰੀ ਹੋ ਜਾਂਦੀ ਹੈ। ਇੱਕ ਵਾਰ ਪੀਲਕ ਬਹਿ ਜੇ, ਫਿਰ ਉੱਥੇ ਜੰਮ ਜਿਹੀ ਜਾਂਦੀ ਹੈ। ਫਿਰ ਥੋੜ੍ਹਾ ਥੋੜ੍ਹਾ ਲਗਾ ਦੇਣੀ, ਇੰਨੇ ਕੁ ਨਾਲ ਹੀ ਨਾ ਵਧੀਆ ਸਾਫ਼ ਹੋ ਜਾਂਦੇ ਨੇ ਫਿਰ। ਹੁਣ ਮੈਂ ਸਾਫ਼ ਕਰਨ ਲੱਗੀ ਟੈਪ। ਇਹ ਨਾ ਵਾਸ਼ਿੰਗ ਏਰੀਆ ਦੇ ਟੈਪਸ 'ਤੇ ਥੋੜ੍ਹੇ ਥੋੜ੍ਹੇ ਪਾਣੀ ਦੇ ਦਾਗ ਸੀ। ਜਿਵੇਂ ਚਲੋ ਮੈਂ ਹੈ ਨਹੀਂ ਸੀ ਘਰੇ, ਫਿਰ ਮੰਮੀ ਤੋਂ ਉਨੀ ਜ਼ਿਆਦਾ ਕੇਅਰ ਨਹੀਂ ਹੁੰਦੀ ਹੈਗੀ, ਅਤੇ ਕੁਛ ਛਿੱਟੇ ਪਏ ਸੀ। ਜੇ ਹੁਣ ਮੈਂ ਨਾ ਸਾਫ਼ ਕਰਦੀ, ਇਹ ਹੌਲੀ ਹੌਲੀ ਪਰਮਾਨੈਂਟ ਹੋ ਜਾਂਦੇ ਨੇ ਫਿਰ। ਅਤੇ ਨਾਲ ਦੀ ਨਾਲ ਆਪਾਂ ਸਾਫ਼ ਕਰਦੀ ਨਾ, ਫਿਰ ਉਵੇਂ ਜਿਵੇਂ ਚਮਕ ਬਣੀ ਰਹਿੰਦੀ, ਛਿੱਟੇ ਸਾਫ਼ ਹੋ ਜਾਂਦੇ ਨੇ। ਮੈਂ ਅੱਜ ਜੋਫ ਸਪਰੇਅ ਨਾਲ ਕਰ ਰਹੀ, ਜਿਹੜੇ ਮੈਂ ਐਮਾਜ਼ੋਨ ਤੋਂ ਮੰਗਾਏ ਸੀ ਟੈਪ ਕਲੀਨਰ ਸਪਰੇਅ, ਉਹਦੇ ਨਾਲ ਸਾਫ਼ ਕਰ ਰਹੀ ਹਾਂ, ਕਿਉਂਕਿ ਉਹ ਸੁੱਕ ਚੁੱਕੇ ਸੀਗੇ। ਜੇ ਆਪਾਂ ਗਿੱਲੀਆਂ ਟੈਪਸ ਦੇ ਨਾਲ ਦੀ ਨਾਲ ਸੁੱਕਾ ਕੱਪੜਾ ਮਾਰ ਦਈਏ, ਫਿਰ ਇਹ ਸਪਰੇਅ ਦੀ ਵੀ ਲੋੜ ਨਹੀਂ ਹੁੰਦੀ, ਪਰ ਇਹ ਸੁੱਕੇ ਹੋਏ ਸੀ, ਇਸ ਕਰਕੇ ਸਿਰਫ ਗਿੱਲੇ ਕੱਪੜੇ ਨਾਲ ਨਹੀਂ ਹੁੰਦੀ ਸੀਗੀ। ਬਸ ਮੈਂ ਸਪਰੇਅ ਲਗਾ ਕੇ, ਜੋਫ ਸਪਰੇਅ ਲਗਾ ਕੇ, ਟੈਪ ਕਲੀਨਰ, ਉਹਦੇ ਨਾਲ ਇਹ ਸਾਫ਼ ਕਰ ਰਹੀ ਹਾਂ। ਤੁਹਾਨੂੰ ਮੈਂ ਦੇ ਰਹੀ ਹਾਂ ਪਲਾਂਟਸ ਨੂੰ ਪਾਣੀ। ਮੇਰੇ ਪਲਾਂਟਸ ਵੀ ਸੁੱਕੇ ਪਏ ਸੀ। ਵੈਸੇ ਤਾਂ ਦਵਿੰਦਰ ਕਹਿੰਦੇ ਮੈਂ ਨਿੰਮੇ ਬਾਈ ਤੋਂ ਪਾਣੀ ਪਵਾਤਾ ਸੀਗਾ, ਅਤੇ ਪਰ ਬਿਲਕੁਲ ਸੁੱਕੇ ਪਏ ਸੀ ਵਿਚਾਰੇ। ਚਲੋ ਪਾਤਾ ਹੋ ਇੱਕ ਵਾਰੀ, ਗਰਮੀ ਹੈ, ਰੋਜ਼ ਪਾਣੀ ਚਾਹੀਦਾ, ਰੋਜ਼ ਇੱਕ ਦਿਨ ਛੱਡ ਕੇ ਤਾਂ ਚਾਹੀਦਾ ਚਾਹੀਦਾ। ਅਤੇ ਸਾਰੇ ਪਲਾਂਟਸ ਨੂੰ ਮੈਂ ਦੇ ਰਹੀ ਹਾਂ ਪਾਣੀ। ਆਉਣ ਸਾਰ ਮੈਂ ਸਭ ਤੋਂ ਪਹਿਲਾਂ ਆਪਣੇ ਪਲਾਂਟਸ ਹੀ ਦੇਖੇ। ਮੈਂ ਦਵਿੰਦਰ ਨੂੰ ਕਿਹਾ, ਹਾਏ ਮੇਰੇ ਪਲਾਂਟਸ ਸੁੱਕੇ ਪਏ ਨੇ, ਕਿਸੇ ਨੇ ਪਾਣੀ ਨਹੀਂ ਪਾਇਆ। ਕਹਿੰਦੇ ਨਹੀਂ, ਮੈਂ ਪਵਾਤਾ ਸੀਗਾ ਪਾਣੀ ਨਿੰਮੇ ਤੋਂ, ਪਰ ਸੁੱਕ ਗਏ ਹੁਣ, ਚਲੋ ਪਵਾ ਵੀ ਦਿੱਤਾ ਹੋਊਗਾ ਇੱਕ ਵਾਰੀ। ਅਤੇ ਇਹਨਾਂ ਦੇ ਰਹੀ ਹਾਂ ਪਾਣੀ। ਹੁਣ ਮੈਂ ਅੰਦਰ ਕਿਚਨ ਵਿੱਚ ਬਣਾਉਣ ਲੱਗਦੀ ਹਾਂ ਸਬਜ਼ੀ ਕੱਦੂ ਦੀ। ਕੱਦੂ ਕੱਟਿਆ ਪਿਆ ਸੀਗਾ, ਪਲਾਂਟਸ ਨੂੰ ਪਾਣੀ ਦਿਆ ਹੀ, ਬਾਹਰ ਸਾਰੇ ਹੀ ਪਲਾਂਟਸ ਨੂੰ ਪਾਣੀ ਦੇ ਤਾ। ਮੈਨੂੰ ਐਂ ਲੱਗਾ ਜਿਵੇਂ ਪਲਾਂਟਸ ਕੋਲ ਗਈ ਨਾ, ਜਿਵੇਂ ਪਲਾਂਟਸ ਮੇਰੇ ਨਾਲ ਗੱਲਾਂ ਕਰਨ ਲੱਗ ਪਏ ਵੀ ਸਾਡੀ ਮਾਲਕਣ ਆ ਗਈ, ਸਾਡੀ ਨਾ ਦੋਸਤ ਆ ਗਈ। ਵਧੀਆ ਲੱਗਿਆ ਮੈਨੂੰ, ਮੈਨੂੰ ਫੀਲ ਹੋਇਆ, ਮਹਿਸੂਸ ਹੋਇਆ ਕਿ ਵੀ ਹਾਂ, ਮੈਨੂੰ ਦੇਖ ਕੇ ਖੁਸ਼ ਹੋ ਗਏ ਉਹ। ਤੁਹਾਨੂੰ ਬਣਾ ਰਹੀ ਹਾਂ ਸਬਜ਼ੀ, ਲਗਾਉਂਦੀ ਹਾਂ ਤੜਕਾ ਇਕੱਲੇ ਪਿਆਜ਼ ਦਾ। ਪਿਆਜ਼ ਅਤੇ ਮੇਰੇ ਕੋਲ ਲਸਣ ਦਾ ਪੇਸਟ ਪਿਆ ਥੋੜ੍ਹਾ ਜਿਹਾ, ਮੈਂ ਲਸਣ ਦਾ ਪੇਸਟ ਪਾ ਦੂੰਗੀ, ਜੀਰਾ, ਬਸ ਇਹ ਚੀਜ਼ਾਂ ਨੇ। ਕੱਦੂ ਟਮਾਟਰ ਨਹੀਂ ਪਾਉਂਦੇ, ਕਿਉਂਕਿ ਦੁੱਧ ਵਾਲਾ ਕੱਦੂ ਬਣਾਉਣਾ ਹੁੰਦਾ, ਫਿਰ ਟਮਾਟਰ ਨਹੀਂ ਪਾਉਂਦੇ ਹੁੰਦੇ। ਅਤੇ ਸਬਜ਼ੀ ਮੈਂ ਹਾਲੇ ਬਣਾਈ ਰਹੀ ਸੀ, ਪਿਆਜ਼ ਭੁੰਨਿਆ ਵੀ ਨਹੀਂ ਸੀਗਾ, ਅਤੇ ਇੰਨੇ ਹੋ ਗਿਆ ਗੈਸ ਸਿਲੰਡਰ ਖਤਮ। ਫਿਰ ਮੈਨੂੰ ਬਾਹਰ ਸਮਾਨ ਲਿਜਾਣਾ ਪਿਆ, ਬਾਹਰਲੀ ਕਿਚਨ ਵਿੱਚ ਜਾ ਕੇ ਉੱਥੇ ਮੈਂ ਸਾਰੀ ਸਬਜ਼ੀ ਬਣਾਈ ਫਿਰ ਇਹ। ਔਰ ਇਹ ਵੀਡੀਓ ਨਾ ਅੱਜ ਵਾਲੀ ਮੇਰੀ ਨਿਊ ਫੋਨ 'ਚੋਂ ਮੇਰੇ ਪਹਿਲੀ ਵੀਡੀਓ ਸ਼ੂਟ ਕਰ ਰਹੀ ਹਾਂ ਅੱਜ। ਅੱਜ ਮੈਂ ਨਵਾਂ ਫੋਨ ਯੂਜ਼ ਕਰਨਾ ਸ਼ੁਰੂ ਕੀਤਾ ਵੀਡੀਓ ਲਈ। ਅੰਦਰ ਨਾ ਕਿਚਨ ਵਾਲਾ ਸਿਲੰਡਰ ਹੋ ਗਿਆ ਖਤਮ। ਦਵਿੰਦਰ ਘਰੇ ਨਹੀਂ ਸੀ, ਉਹ ਫੋਨ ਕਰਿਆ ਮੈਂ, ਕਹਿੰਦੇ ਮੈਂ ਆ ਕੇ ਮੈਂ ਚੇਂਜ ਕਰੂੰਗਾ ਸਿਲੰਡਰ। ਫਿਰ ਮੈਂ ਬਾਹਰ ਕਿਚਨ 'ਚ ਲਿਆਈ ਚੱਕ ਕੇ ਸਮਾਨ, ਹੁਣ ਇੱਧਰ ਬਣਾਉਣੀ ਆ ਸਬਜ਼ੀ। ਪਹਿਲਾਂ ਮੈਂ ਉੱਧਰ ਲੱਗ ਗਈ ਸੀ ਬਣਾਉਣ। ਇਹ ਕਿਚਨ 'ਚ ਨਾ ਕੱਪੜਾ ਮਾਰਨ ਵਾਲਾ ਸ਼ੈਲਫ ਤੇ, ਗੈਸ 'ਤੇ ਸਬਜ਼ੀ ਬਣਾ ਕੇ ਨਾਲ ਮੈਂ ਕੱਪੜਾ ਮਾਰ ਦੂੰਗੀ, ਮੇਰੇ ਦੋਨੇ ਕੰਮ ਹੋ ਜਾਣਗੇ। ਇਸ ਕਰਕੇ ਮੈਨੂੰ ਇੱਧਰ ਚੱਕਣਾ ਪਿਆ ਸਮਾਨ।
ਸਿਲੰਡਰ ਪਿਆ ਪਰ ਚੇਂਜ ਉਹ ਕਰਨਗੇ ਆ ਕੇ, ਫਿਰ ਮੈਂ ਕਿਹਾ ਮੇਰੀ ਢੂਈ ਦੁਖਣ ਲੱਗ ਜੂ, ਮੈਂ ਕਾਹਨੂੰ ਕਰਾਂ, ਇੱਧਰ ਹੀ ਬਣਾ ਲੂੰਗੀ ਸਬਜ਼ੀ। ਪਲਾਂਟਸ ਨੂੰ ਪਾਣੀ ਦੇ ਕੇ ਆਈ ਹਾਂ। ਪਹਿਲਾਂ ਪਲਾਂਟਸ ਵਿਚਾਰੇ ਸੁੱਕੇ ਪਏ ਸੀ, ਬਿਲਕੁਲ ਸੁੱਕੇ ਪਏ ਸੀਗੇ। ਹੁਣ ਤਾਂ ਦਵਿੰਦਰ ਕਹਿੰਦਾ ਮੈਂ ਨੀਵੇਂ ਬਾਈ ਤੋਂ ਪਾਣੀ ਪਵਾਤਾ ਸੀ, ਪਰ ਮੈਂ 4-5 ਦਿਨ ਮੈਂ ਘਰੋਂ ਬਾਹਰ ਰਹੀ ਹਾਂ ਤਾਂ ਉਨੀ ਜ਼ਿਆਦਾ ਕੇਅਰ ਕੋਈ ਨਹੀਂ ਕਰਦਾ। ਮੈਂ ਤਾਂ ਦੇਖਦੇ ਵੀ ਸੁੱਕ ਗਏ ਤਾਂ ਪਾਣੀ ਪਾ ਦਿਓ, ਰੋਜ਼ ਲੋੜ ਆ, ਰੋਜ਼ ਪਾ ਦਿਓ, ਇੱਕ ਦਿਨ ਛੱਡ ਕੇ ਪਾਉਣਾ ਇੱਕ ਦਿਨ ਪਾ ਦਿਓ, ਹੈ ਨਾ, ਵੀ ਸੁੱਕਣ ਨਾ ਦਿਓ ਉਹਨਾਂ ਨੂੰ। ਸਬਜ਼ੀ ਨੂੰ ਮੈਂ ਤੜਕਾ ਲਗਾਤਾ, ਸਬਜ਼ੀ ਬਣ ਰਹੀ ਹੈ। ਅਤੇ ਮੈਂ ਕਿਹਾ ਚਲੋ ਮੈਂ ਸ਼ੈਲਫ ਸਾਫ਼ ਕਰ ਦਿੰਦੀ ਹਾਂ, ਕਿਉਂਕਿ ਮੈਂ ਫਿਰ ਸਬਜ਼ੀ ਛੱਡ ਕੇ ਜਾਊਂਗੀ ਤਾਂ ਫਿਰ ਉਹ ਵਿਸਲ ਜ਼ਿਆਦਾ ਨਾ ਆ ਜੇ, ਇੱਕ ਵਿਸਲ ਬਾਅਦ ਮੈਂ ਬੰਦ ਕਰ ਦੂੰਗੀ। ਅਤੇ ਮੈਂ ਚਲੋ ਮੈਂ ਖੜ੍ਹੀ ਖੜ੍ਹੀ ਸ਼ੈਲਫ ਸਾਫ਼ ਕਰ ਲਾਂ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਸ਼ੈਲਫ ਸਾਫ਼ ਕਰਨ ਨੂੰ, ਜਸਟ ਇੱਕ ਕੱਪੜਾ ਹੀ ਮਾਰਨਾ ਹੁੰਦਾ, ਇੰਨੇ ਨਾਲ ਸਾਫ਼ ਹੋ ਜਾਂਦੀ ਆ। ਫਿਰ ਕਿਉਂਕਿ ਜਗ੍ਹਾ ਸਾਫ਼ ਹੋਵੇ ਤਾਂ ਨਾ, ਕੱਪੜਾ ਵੱਜਿਆ ਹੋਵੇ ਅੱਛੀ ਤਰ੍ਹਾਂ, ਸ਼ੈਲਫ ਸਾਫ਼ ਹੋਵੇ ਤਾਂ ਕੰਮ ਕਰਨ ਨੂੰ ਵੀ ਦਿਲ ਕਰਦਾ। ਔਰ ਵੈਸੇ ਵੀ ਸਫਾਈ ਆਪਾਂ ਨਾਲ ਦੀ ਨਾਲ ਕਰਦੇ ਰਹੀਏ ਤਾਂ ਬਹੁਤ ਜ਼ਿਆਦਾ ਮਿਹਨਤ ਨਹੀਂ ਆਪਾਂ ਨੂੰ ਕਰਨੀ ਪੈਂਦੀ। ਥੋੜ੍ਹਾ ਜਿਹਾ ਆਪਾਂ ਨੂੰ ਕੁਛ ਗੰਦਾ ਲੱਗੇ ਤਾਂ ਨਾਲ ਦੀ ਨਾਲ ਸਾਫ਼ ਕਰ ਦਈਏ, ਜ਼ਿਆਦਾ ਗੰਦਾ ਹੋਵੇ ਜ਼ਿਆਦਾ ਟਾਈਮ ਲੱਗਦਾ, ਜ਼ਿਆਦਾ ਮਿਹਨਤ ਲੱਗਦੀ। ਮੇਰਾ ਤਾਂ ਇਹੀ ਫੋਰਮੂਲਾ ਕਿ ਜਲਦੀ ਸਾਫ਼ ਕਰ ਦਿਉ। ਮੈਂ ਨਾ ਇਹ ਖਾਦ ਬਣਾ ਰਹੀ ਹਾਂ ਪਲਾਂਟਸ ਲਈ। ਜਿਹੜੇ ਵੀ ਆਪਾਂ ਸਬਜ਼ੀਆਂ ਫਰੂਟ ਯੂਜ਼ ਕਰਦੇ ਹਾਂ, ਛਿਲਕਾ ਉਤਾਰਦੇ ਹਾਂ ਜਾਂ ਕੋਈ ਵੀ ਵੇਸਟੇਜ ਨਿਕਲਦੀ ਆ, ਇੱਦਾਂ ਮੈਂ ਇੱਕ ਬਕਟ ਲਗਾ ਲਈ ਹੈ ਨਾ, ਬਾਲਟੀ ਲਗਾ ਲਈ, ਇਹਦੇ ਵਿੱਚ ਪਾ ਦਿਆ ਕਰੂੰ ਛਿਲਕੇ, ਥੋੜ੍ਹਾ ਜਿਹਾ ਪਾਣੀ ਪਾ ਦਿੰਦੇ ਹਾਂ, ਪਾਣੀ ਘੱਟ ਲੱਗਿਆ ਕਰੂ ਹੋਰ ਪਾ ਦਿਆ ਕਰੋ। ਫਿਰ ਇਹ 2 ਦਿਨ ਬਾਲਟੀ 'ਚ ਪਿਆ ਰਿਹਾ ਕਰੂਗਾ ਆਪਣਾ ਛਿਲਕੇ ਜੋ ਵੀ, ਲਸਣ ਪਿਆਜ਼ ਨੂੰ ਛੱਡ ਕੇ, ਬਸ ਇਕੱਲੇ ਲਸਣ ਪਿਆਜ਼ ਦੇ ਛਿਲਕੇ ਨਹੀਂ ਪਾਉਣੇ। 2 ਦਿਨ ਇਹਨਾਂ ਨੂੰ ਇਸ ਤਰ੍ਹਾਂ ਬਾਲਟੀ ਵਿੱਚ ਰੱਖ ਕੇ ਅਤੇ 2 ਦਿਨਾਂ ਬਾਅਦ ਜਿਹੜਾ ਪਾਣੀ ਹੋਊਗਾ ਨਾ, ਉਹ ਪਾਣੀ ਆਪਾਂ ਪਲਾਂਟਸ ਨੂੰ ਦੇ ਦਾਂਗੇ। ਬਹੁਤ ਅੱਛਾ ਉਹ ਫਰਟੀਲਾਈਜ਼ਰ ਹੁੰਦਾ ਪਲਾਂਟਸ ਲਈ, ਬਹੁਤ ਅੱਛੀ ਗਰੋਥ ਕਰਦੇ ਨੇ ਪਲਾਂਟਸ। ਇੱਕ ਵਾਰ ਮੈਂ ਥੋੜ੍ਹਾ ਪਾਣੀ ਪਾ ਰਹੀ ਹਾਂ, ਫਿਰ ਜਿਵੇਂ ਜਿਵੇਂ ਸਬਜ਼ੀਆਂ ਦੇ ਛਿਲਕੇ, ਫਰੂਟਸ ਦੇ ਛਿਲਕੇ ਵਧਣਗੇ, ਪਾਣੀ ਹੋਰ ਐਡ ਕਰ ਦਾਂਗੇ, ਤਾਂ ਕਿ ਸਾਰਾ ਛਿਲਕਿਆਂ ਦਾ ਜਿਹੜਾ ਅਸਰ ਆ, ਫਰੂਟ ਸਬਜ਼ੀਆਂ ਦੇ ਛਿਲਕਿਆਂ ਦਾ ਅਸਰ ਪਾਣੀ ਵਿੱਚ ਆ ਜਾਵੇ। ਫਿਰ ਇਹ ਫਰਟੀਲਾਈਜ਼ਰ ਬਣ ਜਾਊਗਾ ਪਲਾਂਟਸ ਲਈ। 2 ਦਿਨ ਰੱਖਾਂਗੇ। ਅੱਜ ਮੈਂ ਪਲਾਂਟਸ ਨੂੰ ਪਾਣੀ ਦੇ ਤਾ, ਹੁਣ ਪਰਸੋਂ ਦਊਂਗੀ ਅਤੇ ਪਰਸੋਂ ਫਿਰ ਇਹ ਵਾਲਾ ਪਾਣੀ ਪਾਉਂਗੀ ਪਲਾਂਟਸ 'ਚ। ਬਸ ਇੰਨਾ ਕੁ ਪਾਣੀ ਮੈਂ ਪਾ ਰਹੀ ਹਾਂ। ਇਹਨਾਂ ਨੂੰ ਇੱਕ ਸਾਈਡ 'ਤੇ ਰੱਖ ਦਿੰਦੀ ਹਾਂ ਬਕਟ ਨੂੰ, ਇੱਥੇ ਨਾ ਕੋਰਨਰ 'ਚ ਰੱਖ ਦਿੰਦੀ ਹਾਂ। ਜੋ ਵੀ ਛਿਲਕੇ ਹੋਇਆ ਕਰਨਗੇ ਲਸਣ ਪਿਆਜ਼ ਤੋਂ ਬਿਨਾਂ ਫਰੂਟ ਸਬਜ਼ੀਆਂ ਦੇ, ਇਹਦੇ ਵਿੱਚ ਪਾ ਦਿਆ ਕਰਾਂਗੇ। ਟਾਈਮ ਹੋ ਗਿਆ 5:30 ਦਾ, ਸਬਜ਼ੀ ਬਣ ਗਈ ਇੱਧਰ ਕੱਦੂ ਦੀ। ਬਸ ਇਹਨੂੰ ਮੈਸ਼ ਕਰਕੇ ਦੁੱਧ ਮਲਾਈ ਪਾਉਣਾ, ਆਟਾ ਗੁੰਨ ਦੂੰਗੀ ਸ਼ਾਮ ਨੂੰ, ਲੇਟ ਹੀ ਗੁੰਨੂ, ਗਰਮੀ ਨਾ ਢਿੱਲਾ ਹੋ ਜਾਂਦਾ। ਕੰਮ ਮੇਰੇ ਸਾਰੇ ਹੋ ਗਏ, ਵਾਕ ਕਰਨੀ ਰਹਿ ਗਈ। ਹੁਣ ਨੀਂਦ ਇੰਨੀ ਆ ਰਹੀ ਕਿਉਂਕਿ ਨਾ ਮਾਈਗ੍ਰੇਨ ਮੇਰਾ ਸਫ਼ਰ ਕਰਕੇ ਅੱਜ ਮੈਂ ਆਈ ਹਾਂ ਘਰੇ, ਸਫ਼ਰ 'ਚ ਮਾਈਗ੍ਰੇਨ ਹੋਣ ਲੱਗ ਜਾਂਦਾ। ਆ ਕੇ ਦਵਾਈ ਲਈ ਅਤੇ ਦਵਾਈ 'ਚ ਇੰਨੀ ਸੁਸਤੀ ਹੁੰਦੀ, ਨੀਂਦ ਆਉਂਦੀ ਦਵਾਈ ਨਾਲ ਜ਼ਰੂਰ, ਅਤੇ ਸੌਣ ਦਾ ਹੁਣ ਟਾਈਮ ਨਹੀਂ ਹੈਗਾ। ਸ਼ਾਮ ਨੂੰ ਜਲਦੀ ਸੌ ਜਾਂਗੇ, ਰਾਤ ਨੂੰ ਬਹੁਤ ਜ਼ਿਆਦਾ ਨਾ ਐਂ ਸਿਰ ਝੂਲ ਰਿਹਾ, ਨੀਂਦ ਆ ਰਹੀ ਹੈਗੀ। ਚਲੋ ਜੀ, ਇਹ ਸੀ ਮੇਰੀ ਅੱਜ ਦੀ ਵੀਡੀਓ। ਹੋਪ ਸੋ ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then good bye and ਸਤਿ ਸ਼੍ਰੀ ਅਕਾਲ।